ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। Avtar Singh Madopuri YouTube channel live ਹੋਇਆ ਇਸ ਵੇਲੇ ਜੋ ਗ੍ਰੈਂਡ ਹੋਟਲ ਜੰਡਿਆਲਾ ਦੀ ਨਜ਼ਦੀਕ ਹਵੇਲੀ ਹਵੇਲੀ ਜੰਡਿਆਲਾ ਗੁਰੂ, ਉੱਥੇ ਜੋ ਮੀਟਿੰਗ ਚੱਲ ਰਹੀ ਹੈ। ਮੀਟਿੰਗ ਦੇ ਵਿੱਚ ਸਾਡੇ ਦਰਮਿਆਨ ਆਯੂ ਕੇਅਰ ਪ੍ਰੋਜੈਕਟ ਕੰਪਨੀ ਦੇ ਕੰਪਨੀ ਦੇ ਪ੍ਰੋਜ- ਪ੍ਰਮੋਟਰ ਡਾਕਟਰ ਵਿਸ਼ੂ ਸ਼ਰਮਾ ਜੀ, ਜੋ ਫਗਵਾੜਾ ਜਲੰਧਰ ਤੋਂ ਆਏ ਹਨ। ਆਓ ਉਹਨਾਂ ਨਾਲ ਗੱਲਬਾਤ ਕਰੀਏ ਕਿ ਕਿਹਦੇ ਵਾਸਤੇ ਕੰਪਨੀ ਚੱਲਦੀ ਹੈ, ਕੀ ਕਹਿਣਾ ਚਾਹੁੰਦੇ, ਕੰਪਨੀ ਕੀ ਲਾਭ ਦਿੰਦੀ ਹੈ ਦੁਨੀਆ ਨੂੰ। ਦੇਵ ਦੇ ਸੰਗਤਾਂ ਇਸ ਵੇਲੇ ਜੁੜੀਆਂ। ਆਓ ਫਤਿਹ ਅਰਜ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਡਾਕਟਰ ਸਾਹਿਬ ਨਾਲ ਗੱਲਬਾਤ ਕਰੀਏ, ਕੀ ਇਸ ਸੰਬੰਧ ਵਿੱਚ ਕਹਿਣਾ ਚਾਹੁੰਦੇ ਆ ਜੀ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਇਹ ਜੋ ਤੁਸੀਂ ਕਹਾਂ ਡਾਕਟਰ ਸਾਹਿਬ, ਜੋ ਤੁਹਾਡਾ ਦਵਾਈਆਂ ਦਾ ਕੰਪਨੀ ਦਾ ਹੈਗਾ, ਉਹਦਾ ਕੀ ਸੰਦੇਸ਼ ਦੇਣਾ ਚਾਹੁੰਦੇ ਦੁਨੀਆ ਨੂੰ?
ਜੀ, ਸਾਰਿਆਂ ਨੂੰ ਫੇਰ ਇੱਕ ਵਾਰ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੇਰਾ ਨਾਮ ਡਾਕਟਰ ਵਿਸ਼ੂ ਸ਼ਰਮਾ, ਆਯੂ ਕੇਅਰ ਕੰਪਨੀ ਫਗਵਾੜਾ ਜਲੰਧਰ ਤੋਂ। ਆਯੂ ਕੇਅਰ ਦਾ ਮਿਸ਼ਨ ਹੈ ਲੋਕਾਂ ਨੂੰ ਨਿਰੋਗੀ, ਲੋਕਾਂ ਨੂੰ ਬਿਮਾਰੀਆਂ ਤੋਂ ਰਾਹਤ ਦਿਲਾਣਾ, ਬਿਮਾਰੀਆਂ ਤੋਂ ਰਹਿਤ ਕਰਨਾ। ਅੱਜ ਦੇ ਡੇਟ 'ਚ ਸਾਰੀ ਦੁਨੀਆ ਬਿਮਾਰ ਹੈ। ਅੰਗਰੇਜ਼ੀ ਦਵਾਈਆਂ ਖਾ ਕੇ ਲੋਕ ਠੀਕ ਨਹੀਂ ਹੋ ਰਹੇ, ਲੋਕ ਸਗੋਂ ਜ਼ਿਆਦਾ ਬਿਮਾਰ ਹੋ ਰਹੇ। ਸਾਡੇ ਕੋਲ, ਆਯੂ ਕੇਅਰ ਦੇ ਕੋਲ ਇੱਦਾਂ ਦੇ ਪ੍ਰੋਡਕਟ ਹੈ ਜੋ ਲਾਇਲਾਜ ਤੋਂ ਲਾਇਲਾਜ ਬਿਮਾਰੀ ਨੂੰ ਵੀ ਅਸੀਂ ਠੀਕ ਕਰ ਸਕਦੇ ਹਾਂ, ਵੱਡੀ ਤੋਂ ਵੱਡੀ ਬਿਮਾਰੀਆਂ ਠੀਕ ਕਰ ਸਕਦੇ ਹਾਂ, ਛੋਟੀ ਤੋਂ ਛੋਟੀ ਪ੍ਰੋਬਲਮ ਨੂੰ ਵੀ ਸ਼ੁਰੂ ਹੋਣ ਤੋਂ ਪਹਿਲਾਂ ਹੀ ਅਸੀਂ ਠੀਕ ਕਰ ਸਕਦੇ ਹਾਂ। ਤੇ ਇਹਦੇ ਨਾਲ ਹੀ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਹਾਂ ਪੂਰੀ ਦੁਨੀਆ 'ਚ ਵੱਸਦੇ ਪੰਜਾਬੀਆਂ ਨੂੰ ਕਿ ਤੁਸੀਂ ਨਿਰੋਗੀ ਰਹਿਣਾ ਚਾਹੁੰਦੇ ਹੋ, ਤੁਸੀਂ ਆਪਣੀ ਸਿਹਤ ਨੂੰ ਵਧੀਆ ਰੱਖਣਾ ਚਾਹੁੰਦੇ ਹੋ, ਤੁਸੀਂ ਆਪਣੀ ਫੈਮਿਲੀ ਨੂੰ ਵਧੀਆ ਰੱਖਣਾ ਚਾਹੁੰਦੇ ਹੋ, ਤੁਸੀਂ ਆਪਣੇ ਨੀਅਰ ਡੀਅਰ ਨੂੰ ਵਧੀਆ ਰੱਖਣਾ ਚਾਹੁੰਦੇ ਹੋ, ਤਾਂ ਇੱਕ ਵਾਰ ਆਯੂ ਕੇਅਰ ਦੇ ਪ੍ਰੋਡਕਟ ਨੂੰ ਯੂਜ਼ ਕਰਕੇ ਜ਼ਰੂਰ ਦੇਖੋ। ਇੱਕ ਵਾਰ ਆਯੂ ਕੇਅਰ ਨੂੰ ਇੱਕ ਵਾਰ ਮੌਕਾ ਜ਼ਰੂਰ ਦਿਓ। ਤੁਸੀਂ ਆਪਣੀ ਲਾਈਫ 'ਚ ਜਿੰਨੀ ਵੀ ਚੈਲੰਜ ਫੇਸ ਕਰ ਰਹੇ ਹੋ, ਤੁਸੀਂ ਆਪਣੀ ਲਾਈਫ 'ਚ ਜਿੰਨੀ ਵੀ ਪ੍ਰੋਬਲਮਾਂ ਫੇਸ ਕਰ ਰਹੇ ਹੋ, ਆਯੂ ਕੇਅਰ ਸਿਹਤ ਨੂੰ ਲੈ ਕੇ ਸਾਰੀ ਪ੍ਰੋਬਲਮਾਂ ਤੁਹਾਡੀਆਂ ਠੀਕ ਕਰ ਦੇਗਾ। ਇਹਦੀ ਆਯੂ ਕੇਅਰ ਕੰਪਨੀ ਗਾਰੰਟੀ ਲੈਂਦੀ ਹੈ। ਆਯੂ care heart, liver, kidney, sugar, B P, cervical, migraine, ਗਠੀਆ, ਬਵਾਸੀਰ ਔਰ ਵੀ ਬਹੁਤ ਸਾਰੀ ਇਸ ਤਰ੍ਹਾਂ ਦੀ ਜਿੰਨੀ ਵੀ ਪ੍ਰੋਬਲਮ ਹੈ, ਸਰ ਦੇ ਵਾਲ ਤੋਂ ਲੈ ਕੇ ਪੈਰ ਦੇ ਨਹੁੰ ਤੱਕ ਹਰ ਤਰ੍ਹਾਂ ਦੀ ਪ੍ਰੋਬਲਮ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰਦੀ ਹੈ ਔਰ ਠੀਕ ਕਰਦੀ ਹੈ। ਤੇ ਅਸੀਂ ਅੱਜ ਜੰਡਿਆਲਾ ਗੁਰੂ ਦੇ ਵਿੱਚ ਹੋਟਲ ਤੇਜ ਗ੍ਰਾਂਡ ਦੇ ਵਿੱਚ ਮੀਟਿੰਗ ਕਰ ਰਹੇ ਸੀ। ਮੇਰੇ ਨਾਲ ਮੇਰੀ ਕੰਪਨੀ ਦੇ ਟੀਮ ਮੈਂਬਰ, ਮੇਰੇ ਸਾਰੇ ਪਾਰਟਨਰ ਮੇਰੇ ਸਾਥ ਨਾਲ ਆਏ ਹੋਏ ਨੇ ਤੇ ਇਹ ਸਾਰੇ ਮਿਲ ਕੇ ਅਸੀਂ ਸਾਰਿਆਂ ਨੇ ਪ੍ਰਣ ਲਿਆ, ਅਸੀਂ ਸਾਰਿਆਂ ਨੇ ਫੈਸਲਾ ਕੀਤਾ ਕਿ ਅਸੀਂ ਪੂਰੇ ਪੰਜਾਬ ਨੂੰ ਨਿਰੋਗੀ ਬਣਾਉਣਾ ਹੈ ਔਰ ਪੂਰੇ ਪੰਜਾਬੀ ਦੁਨੀਆ ਦੇ ਕਿਸੇ ਵੀ ਮੁਲਕ 'ਚ ਵੱਸਦੇ ਹੋਣ, ਉਹਨਾਂ ਨੂੰ ਨਿਰੋਗੀ ਬਣਾਉਣਾ ਹੈ। ਇਹ ਸਾਡਾ ਸੰਕਲਪ ਹੈ। ਇੱਕ ਵਾਰ ਫੇਰ ਸਾਰਿਆਂ ਨੂੰ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਡਾਕਟਰ ਸਾਹਿਬ, ਜਦੋਂ ਜਦੋਂ ਤੁਸੀਂ ਅੱਜ ਕੰਪਨੀ ਜੁਆਇਨ ਕੀਤਾ, ਕਦੋਂ ਤੋਂ ਕੀਤਾ ਤੁਸੀਂ?
ਹਾਂਜੀ, ਸਾਡੀ ਕੰਪਨੀ ਵੀਹ ਫਰਵਰੀ ਦੋ ਹਜ਼ਾਰ ਵੀਹ ਨੂੰ ਇਸ ਮਿਸ਼ਨ ਨੂੰ ਲੈ ਕੇ ਸ਼ੁਰੂ ਹੋਈ ਹੈ ਔਰ ਮੇਰਾ ਮੰਨਣਾ ਹੈ ਅਸੀਂ ਹਜ਼ਾਰਾਂ ਲੋਕਾਂ ਦੀ ਲਾਇਲਾਜ ਤੋਂ ਲਾਇਲਾਜ ਬਿਮਾਰੀਆਂ ਠੀਕ ਕਰ ਚੁੱਕੇ ਹਾਂ। ਕਿਡਨੀ ਦੀ ਪ੍ਰੋਬਲਮ, ਇੱਕ ਦਿਨ 'ਚ ਦੋ ਦੋ ਡਾਇਲਿਸਿਸ, ਸੋਲਾਂ ਸੋਲਾਂ ਕ੍ਰੀਏਟੀਨਾਈਨ। ਕੈਨੇਡਾ ਤੋਂ ਬੰਦਾ ਵਾਪਸ ਇੰਡੀਆ ਆਇਆ ਸੀ ਬਿਮਾਰ ਹੋ ਕੇ, ਉਹਨੂੰ ਠੀਕ ਕਰਕੇ ਅਸੀਂ ਕੈਨੇਡਾ ਭੇਜ ਚੁੱਕੇ ਹਾਂ। ਵੀਹ ਵੀਹ ਸਾਲ ਪੁਰਾਣੀ ਸ਼ੂਗਰ, ਜਿਹਦੀ ਸ਼ੂਗਰ ਚਾਰ ਸੌ ਤੋਂ ਥੱਲੇ ਨਹੀਂ ਆਉਂਦੀ ਸੀ, ਉਸ ਤਰ੍ਹਾਂ ਦੀ ਸ਼ੂਗਰ ਨੂੰ ਠੀਕ ਕਰ ਚੁੱਕੇ ਹਾਂ। ਇਸ ਤਰ੍ਹਾਂ ਦੀਆਂ ਹਾਰਟ ਦੀ ਪ੍ਰੋਬਲਮ, ਜਿਨ੍ਹਾਂ ਨੂੰ ਡਾਕਟਰ ਨੇ ਬਾਈਪਾਸ ਕਿਹਾ, ਜਿਹੜੇ ਅਮਰੀਕਾ ਤੋਂ ਵਾਪਸ ਆਏ, ਉਹਨਾਂ ਨੂੰ ਠੀਕ ਕਰ ਚੁੱਕੇ ਹਾਂ। ਇਸ ਤਰ੍ਹਾਂ ਦੇ ਹਜ਼ਾਰਾਂ ਹਜ਼ਾਰਾਂ ਲੋਕਾਂ ਨੂੰ ਅਸੀਂ ਠੀਕ ਕਰ ਚੁੱਕੇ ਹਾਂ ਔਰ ਕੰਪਨੀ ਦਾ ਇਹ ਮਿਸ਼ਨ ਹੈ ਕਿ ਪੰਜਾਬੀ ਔਰ ਪੰਜਾਬ ਦੇ ਵਸਦੇ ਪੂਰੀ ਦੁਨੀਆ 'ਚ ਜਿੰਨੇ ਵੀ ਲੋਕ ਹੈ, ਜਦੋਂ ਤੱਕ ਉਹ ਸਾਰੇ ਨਿਰੋਗੀ ਨਾ ਹੋ ਜਾਣ, ਸਾਰਿਆਂ ਦੀ ਬਿਮਾਰੀ ਨਾ ਖਤਮ ਹੋ ਜਾਏ, ਅਸੀਂ ਉਦੋਂ ਤੱਕ ਇਸ ਕੰਮ ਨੂੰ ਕਰਦੇ ਰਵਾਂਗੇ ਔਰ ਸਾਰਿਆਂ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰਾਂਗੇ।
ਡਾਕਟਰ ਸਾਹਿਬ, ਆਪ ਕਿਹੜੇ ਕਿਹੜੇ ਆਪਾਂ ਅਹੁਦੇ ਤੇ ਕੰਮ ਕਰਦੇ? ਆਪਾਂ ਸੰਪਰਕ ਨੰਬਰ ਦੱਸਿਆ ਜਾਵੇ, ਕੀ ਸੰਪਰਕ ਨੰਬਰ ਜਾਵੇ?
ਹਾਂਜੀ, ਮੈਂ ਆਯੂ ਕੇਅਰ ਕੰਪਨੀ ਦਾ ਕੰਪਨੀ ਪ੍ਰਮੋਟਰ ਹਾਂ। ਮੇਰਾ ਅਹੁਦਾ ਕੰਪਨੀ ਪ੍ਰਮੋਟਰ ਦਾ ਹੈ। ਮੇਰਾ ਕੰਟੈਕਟ ਨੰਬਰ ਹੈ nine two five six four three three zero nine three। ਇੱਕ ਵਾਰ ਫੇਰ ਤੋਂ ਮੇਰਾ ਨੰਬਰ nine two five six four three three zero nine three।
ਇੱਕ ਵਾਰ ਪੰਜਾਬੀ ਦੱਸਿਆ ਜਾਵੇ ਜੀ।
ਬਾਨਵੇਂ ਪੰਜ ਸੌ ਚੌਂਹਠ ਤੇਤੀ ਜ਼ੀਰੋ ਤਿਰਾਨਵੇਂ।
ਡਾਕਟਰ ਸਾਹਿਬ, ਇਹ ਦੱਸਿਆ ਜਾਵੇ, ਜਿਹੜੀ ਤੁਸੀਂ ਕਿੱਟ ਦਵਾਈ ਦਾ ਨਾਂ ਲੈਂਦੇ ਆ, ਦਵਾਈ ਕਿੰਨੀ ਕੁ ਮਹਿੰਗੀ ਆ? ਕਿੰਨੇ ਕੁ ਤੁਹਾਡੇ ਨਾਲ ਮੈਂਬਰ ਅੱਜ ਆਏ ਆ, ਜੋ ਤੁਹਾਡੇ ਕਿਹੜੇ ਕਿਹੜੇ ਅਹੁਦੇ ਤੇ ਕੰਮ ਕਰਦੇ ਆ?
ਦਵਾਈ ਦੀ ਗੱਲ ਕਰਾਂ, ਅਲੱਗ-ਅਲੱਗ ਤਰ੍ਹਾਂ ਦੀ ਇਹ, ਜਿਹਨੂੰ ਜਿਸ ਤਰ੍ਹਾਂ ਦੀ ਪ੍ਰੋਬਲਮ ਹੈ, ਸੌ ਦੋ ਸੌ ਤੋਂ ਸ਼ੁਰੂ ਹੋ ਕੇ ਤਿੰਨ ਚਾਰ ਹਜ਼ਾਰ ਤੋਂ ਜ਼ਿਆਦਾ ਮਹੀਨੇ ਦਾ ਖਰਚਾ ਨਹੀਂ ਆਏਗਾ। ਸੌ ਦੋ ਸੌ ਤੋਂ ਲੈ ਕੇ ਤਿੰਨ ਚਾਰ ਹਜ਼ਾਰ ਤੱਕ ਮਹੀਨੇ ਦਾ ਖਰਚਾ ਆਏਗਾ। ਤੇ ਮੇਰੇ ਨਾਲ ਜਿਹੜੇ ਆਏ ਸਾਰੇ ਲੋਕ ਕੰਪਨੀ ਦੇ ਸਨਮਾਨਿਤ ਡਿਸਟ੍ਰੀਬਿਊਟਰ ਨੇ। ਸਾਰੇ ਕੰਪਨੀ ਨੂੰ ਪ੍ਰਮੋਟ ਕਰ ਰਹੇ, ਕੰਪਨੀ ਨੂੰ ਪ੍ਰਮੋਟ ਨਹੀਂ ਕਰ ਰਹੇ, ਲੋਕਾਂ ਨੂੰ ਠੀਕ ਕਰਨ ਲਈ ਮਿਸ਼ਨ ਦੇ ਤੌਰ ਤੇ ਕੰਮ ਕਰ ਰਹੇ। ਇਹਨਾਂ ਦਾ ਸਾਰਿਆਂ ਦਾ ਮਿਸ਼ਨ ਹੈ ਜੀ, ਅਸੀਂ ਲੋਕਾਂ ਨੂੰ ਨਿਰੋਗੀ ਬਣਾਉਣਾ ਹੈ, ਲੋਕਾਂ ਦੀ ਸਿਹਤ ਠੀਕ ਕਰਨੀ ਹੈ, ਪੰਜਾਬ ਤੇ ਪੰਜਾਬੀਅਤ ਨੂੰ ਖੁਸ਼ਹਾਲ ਕਰਨਾ ਹੈ।
ਤੁਸੀਂ ਫਗਵਾੜੇ ਤੋਂ, ਜਲੰਧਰ ਤੋਂ ਆਏ ਆ, ਜਲੰਧਰ ਹੁੰਦੇ ਹੋਏ ਤੁਹਾਡੇ ਨਾਲ ਇਸ ਇਲਾਕੇ ਦੇ ਬੰਦੇ ਜੋ ਜੁੜੇ ਹੋਏ ਆ ਡਿਸਟ੍ਰੀਬਿਊਟਰ, ਉਹਨਾਂ ਦੀ ਕੋਈ ਗੱਲਬਾਤ ਹੈ ਤੁਹਾਡੇ ਰਿਸ਼ਤਾ ਆਇਆ ਜੀ ਇੱਥੇ?
ਇਸ ਏਰੀਏ ਦੇ ਵੀ ਆਏ, ਜੰਡਿਆਲਾ ਗੁਰੂ ਤੋਂ ਮੈਡਮ ਜੀ ਆਏ, ਉਹਨਾਂ ਦੇ ਹਸਬੈਂਡ ਆਏ, ਮੈਨੇਜਰ ਸਾਹਿਬ ਆਏ।
ਸੁਖਦੇਵ ਸਰ।
ਸੁਖਦੇਵ ਸਿੰਘ ਜੀ।
ਅੱਛਾ ਜੀ, ਮੈਨੇਜਰ ਸਾਹਿਬ।
ਹਾਂਜੀ, ਮੈਨੇਜਰ ਸਾਹਿਬ।
ਤੁਹਾਡੇ ਕੋਲ ਇੱਕ ਮੈਨੇਜਰ ਵੀ ਇਸ ਸਾਈਡ 'ਚ ਰੱਖਿਆ ਜਾਂਦੇ ਜੀ?
ਨਹੀਂ, ਆਯੂ ਕੇਅਰ ਦੇ ਮੈਨੇਜਰ ਨੇ, ਬੈਂਕ ਦੇ ਮੈਨੇਜਰ ਹੈ, ਬੈਂਕ ਚੋਂ ਰਿਟਾਇਰ ਹੋਏ ਨੇ।
ਬੈਂਕ ਬੈਂਕ ਦੇ ਮੈਂ ਓਕੇ, ਬੈਂਕ ਦੇ ਸੀ। ਹਾਂ, ਆਓ ਗੱਲਬਾਤ ਕਰੀਏ ਜੋ ਮੈਨੇਜਰ ਸਾਹਿਬ ਜੀ, ਉਹਨਾਂ ਨੇ ਇਹ ਕੰਪਨੀ ਜੁਆਇਨ ਕੀਤੀ ਆ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਇਹ ਸਰ ਜੀ, ਕਿੰਨਾ ਚਿਰ ਹੋ ਗਿਆ ਜੁੜਿਆ ਨੂੰ ਤੁਹਾਨੂੰ ਇਹ ਕੀ ਲਾਈਨ 'ਚ ਜੀ?
ਇਹਨੂੰ ਹੋ ਗਿਆ ਮੈਨੂੰ ਸ- ਜੁੜੇ ਨੂੰ ਦੋ ਕੁ ਸਾਲ ਹੋ ਗਏ ਆ ਜੀ।
ਦੋ ਸਾਲ ਹੋਏ ਜੀ।
ਇਹਦੇ ਮਤਲਬ ਪ੍ਰੋਡਕਟ ਦਾ ਰਿਜ਼ਲਟ ਬਹੁਤ ਇੱਕ ਨੰਬਰ ਹੈ ਜੀ।
ਹਾਂਜੀ।
ਮੇਰੇ ਜੋ ਵੀ ਭੈਣ ਭਰਾ ਦੁਨੀਆ 'ਚ ਵੱਸਦੇ ਆ, ਮੇਰੇ ਵੱਲੋਂ ਉਹਨਾਂ ਨੂੰ ਹਦਾਇਤ ਵਾ, ਇਹਨਾਂ ਪ੍ਰੋਡਕਟਸ ਨੂੰ ਯੂਜ਼ ਕਰਨ ਤੇ ਵੱਧ ਤੋਂ ਵੱਧ ਫਾਇਦਾ ਲੈਣ।
ਇਹ ਤੁਹਾਨੂੰ ਬੈਨੀਫਿਟ ਕਿੰਨਾ ਕੁ ਮਿਲਿਆ ਤੁਹਾਨੂੰ ਲੋਕਾਂ ਨੂੰ, ਕਿੰਨਾ ਕੁ ਤੁਹਾਨੂੰ ਕੋਈ ਅੱਜ ਤੱਕ ਪ੍ਰੋਫਿਟ ਹੋਇਆ ਜੀ?
ਇਹ 'ਚ ਬਹੁਤ ਬੈਨੀਫਿਟ ਹੋਇਆ ਜੀ। ਇਹਦੇ ਵਿੱਚ ਕੰਮ ਕਰਨ ਨਾਲ ਬਹੁਤ ਇਨਕਮ ਵੀ ਵੱਧਦੀ ਆ ਜੀ ਅਤੇ ਲੋਕਾਂ ਦੇ ਵਿੱਚ ਆਪਣੀ ਹੋਂਦ ਵੀ ਵੱਧਦੀ ਹੈ।
ਤੁਸੀਂ ਸਰਵ ਸਰਕਾਰੀ ਨੌਕਰੀ ਕਰਕੇ ਆਏ ਆ, ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਲੋਕਾਂ ਨੂੰ ਇਸ ਦਵਾਈ ਸੰਬੰਧ?
ਹਾਂਜੀ। ਮੈਂ ਸੰਦੇਸ਼ ਦੇਣਾ ਚਾਹੁੰਦਾ ਵੀ ਇਹ ਕੰਪਨੀ ਬਹੁਤ ਵਧੀਆ ਜੀ ਅਤੇ ਇਹਦੇ ਪ੍ਰੋਡਕਟਸ ਵਰਤ ਕੇ ਲੋਕਾਂ ਨੂੰ ਆਪਣੀ ਕਾਇਆ ਨੂੰ ਠੀਕ ਕਰਨਾ ਚਾਹੀਦਾ ਜੀ।
ਅੰਗਰੇਜ਼ੀ ਔਰ ਇਸ ਦਵਾਈ ਦਾ ਕੀ ਅੰਤਰ ਹੈ ਜੀ?
ਅੰਗਰੇਜ਼ੀ ਦਵਾਈ ਜਿਹੜੀ ਆ ਜੀ, ਉਹਦੇ ਸਾਈਡ ਇਫੈਕਟ ਆ, ਇਹਦੇ ਸਾਈਡ ਇਫੈਕਟ ਨਹੀਂ ਹੈਗੇ। ਹਾਂਜੀ।
ਅੱਜ ਤੱਕ ਤੁਹਾਨੂੰ ਕੋਈ ਪ੍ਰੋਫਿਟ ਕਿੰਨਾ ਕੁ ਆ ਗਿਆ?
ਪ੍ਰੋਫਿਟ ਹੋ ਗਿਆ ਚਾਲੀ ਪੰਜਾਹ ਹਜ਼ਾਰ ਰੁਪਈਆ।
ਓਕੇ।
ਥੋੜ੍ਹਾ ਚਿਰ ਹੀ ਹੋਇਆ ਚਲਾਇਆ ਨੂੰ ਕੰਮ।
ਇਹ ਕੀ ਸੰਦੇਸ਼ ਦੇਣਾ ਚਾਹੁੰਦੇ ਲੋਕਾਂ ਨੂੰ ਇਸ ਦਵਾਈ ਸੰਬੰਧ?
ਮੈਂ ਲੋਕਾਂ ਨੂੰ ਸੰਦੇਸ਼ ਚਾਹੁੰਦਾ ਚਾਹੁੰਦਾ ਇਹਦੇ ਨਾਲ ਜੁੜ ਕੇ ਨਾਲੇ ਸਿਹਤ ਠੀਕ ਕਰੋ, ਨਾਲੇ ਪੈਸਾ ਕਮਾਓ।
Okay, thanks sir, thank you. ਆਓ ਆਪਾਂ ਜੋ ਇਸ ਇਲਾਕੇ ਦੇ ਮੈਨੇਜਰ ਸਾਹਿਬ ਜੀ, ਉਹਨਾਂ ਜਾਣਕਾਰੀ ਦਿੱਤੀ ਗਈ ਆ। ਹਾਂ ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਇਹ ਤੁਸੀਂ ਅੱਜ ਮੀਟਿੰਗ ਅਟੈਂਡ ਕੀਤੀ ਆ, ਇਸ ਮੀਟਿੰਗ ਦਾ ਕੀ ਅਸਰ,
ਉਹ ਇਹਦੀ ਮੈਡਮ ਨੂੰ ਦੇਣਾ ਜੀ।
ਕੀ ਸੰਦੇਸ਼ ਹੈ ਅੱਜ ਦੀ ਮੀਟਿੰਗ ਦਾ ਜੀ ਅੱਜ?
ਸਰ ਜੀ, ਮੈਂ ਮੀਟਿੰਗ ਅਟੈਂਡ ਕੀਤੀ ਹੈ ਜੀ। ਇਹ ਬਹੁਤ ਵਧੀਆ ਮੀਟਿੰਗ ਹੈ ਚੱਲੇ ਦੀ ਇਹ ਕੰਪਨੀ ਜੀ। ਇਹ ਅਤੇ ਪ੍ਰੋਡਕਟਸ ਵਧੀਆ, ਬਹੁਤ ਵਧੀਆ ਪ੍ਰੋਡਕਟ ਚੱਲਣ ਡੇ ਜੀ। ਆਪਣੀ ਸਿਹਤ ਠੀਕ ਰੱਖੋ, ਸਿਹਤ ਸਿਹਤ ਨਾਲ ਆਪਣੇ ਇਨਕਮ ਠੀਕ ਰੱਖੋ। ਇਹ ਕੰਪਨੀ ਨਾਲ ਜੋ ਵੀ ਜੁੜਿਆ, ਉਹ ਲੱਖਾਂ ਨਹੀਂ ਕਰੋੜਾਂ ਤੱਕ ਜਾ ਰਿਹਾ ਜੀ। ਇਹਦੇ ਵਾਸਤੇ ਮਿਹਨਤ ਬਹੁਤ ਜ਼ਰੂਰੀ ਹੈ ਜੀ। ਜਿੰਨੀ ਮਿਹਨਤ ਕਰਾਂਗੇ, ਉਨਾ ਕੰਮ ਕੰਮ ਕਰਾਂਗੇ ਆਪਾਂ ਜੀ।
ਤੁਸੀਂ ਇਹ ਕੌਣ ਕਰਦਾ ਤੁਹਾਡੇ ਘਰ 'ਚ, ਤੁਸੀਂ ਕਰਦੇ ਜਾਂ ਕੋਈ ਹੋਰ ਕੰਮ ਕਰਦਾ ਜੀ?
ਮੇਰੀ ਵਾਈਫ ਦਾ ਕੰਮ ਕਰੇ ਜੀ।
ਵਾਈਫ ਕਰਦੇ? ਵਾਈਫ ਆਏ ਤੁਹਾਡੇ ਜੀ?
ਹਾਂਜੀ ਜੀ।
ਹਾਂ, ਗੱਲ ਕਰਾਓ ਵਾਈ ਵਾਈਫ ਨਾਲ ਜੀ।
ਆਓ ਜੀ।
ਆਓ ਮੈਡਮ ਜੀ ਨਾਲ ਗੱਲਬਾਤ ਕਰੀ, ਜੋ ਇਲਾਕੇ ਦੇ ਧੰਨਵਾਦ ਕਰਦੇ ਸ- ਅ, ਡਾਕਟਰ ਸਾਹਿਬ ਦਾ। ਸਤਿ ਸ਼੍ਰੀ ਅਕਾਲ ਮੈਡਮ ਜੀ।
ਨਾ ਨਾ।
ਸਤਿ ਸ਼੍ਰੀ ਅਕਾਲ ਜੀ।
ਇਹ ਤੁਹਾਡੇ ਇਲਾਕੇ 'ਚ ਮੀਟਿੰਗ ਚੱਲੀ ਆ, ਆਈਆਂ ਸੰਗਤਾਂ ਦਾ ਡਾਕਟਰ ਸਾਹਿਬ ਦਾ ਧੰਨਵਾਦ ਕਰ ਦਿਓ। ਤੁਸੀਂ ਇੱਕ ਤੁਹਾਡੇ ਪਤੀ ਸਾਹਿਬ ਨੇ ਦੱਸਿਆ ਵੀ ਇਹ ਕੰਮ ਕਰਦੇ ਆ, ਕਿੰਨਾ ਕੁ ਬੈਨੀਫਿਟ ਹੋਇਆ, ਕਦੋਂ ਤੋਂ ਤੁਸੀਂ ਜੁਆਇਨ ਕੀਤਾ ਇਸ ਕੰਪਨੀ?
ਸਰ, ਮੈਂ ਪਹਿਲਾਂ ਤਾਂ ਮੈਂ ਆਪਣੇ ਡਾਕਟਰ ਸਾਹਿਬ ਦਾ ਔਰ ਮੈਨੇਜਰ ਸਰ ਔਰ ਆਪਣੀ ਆਈ ਹੋਈ ਟੀਮ ਦਾ, ਸਾਰੇ ਪਰਿਵਾਰ ਦਾ ਮੈਂ ਧੰਨਵਾਦ ਕਰਦੀ ਹਾਂ ਆਯੁਰਵੇਦ ਜਿਹੜੀ ਕੰਪਨੀ ਦੇ ਵਿੱਚ, ਅਤੇ ਇਹਦੇ ਵਿੱਚ ਮੈਂ ਕੰਮ ਕੀਤਾ ਵਾ, ਕੰਮ ਕਰਕੇ ਮੈਂ ਕਾਫੀ ਬੈਨੀਫਿਟ ਲਿਆ ਵਾ। ਔਰ ਔਰ ਇਹਦੇ ਵਿੱਚ ਅਸੀਂ ਆਪਣੀ ਦੇਹ ਨੂੰ, ਸਰੀਰ ਨੂੰ ਠੀਕ ਕਰ ਸਕਦੇ ਹਾਂ। ਕਈ ਬਿਮਾਰੀਆਂ ਸਾਨੂੰ ਲੱਗ ਚੁੱਕੀਆਂ ਹਨ। ਆਯੂ ਕੇਅਰ ਦੇ ਨਾਲ ਦੇਖੋ ਅਸੀਂ ਸਾਨੂੰ ਕਾਫੀ ਫਾਇਦੇ ਹੋਏ ਆ। ਤੇ ਬਾਕੀ ਇਹ ਜਿਹੜੀ ਕੰਪਨੀ ਨੇ ਮੀਟਿੰਗ ਸਾਡੇ ਨਾਲ ਅੱਜ ਕੀਤੀ ਹੈ, ਬਹੁਤ ਵਧੀਆ ਮੀਟਿੰਗ ਹੋਈ ਹੈ। ਇਸ ਮੀਟਿੰਗ ਦੇ ਵਿੱਚ ਬਹੁਤ ਅੱਛੀ ਮੈਂ ਸਿੱਖ ਲਈ ਹੋਈ ਹੈ, ਜੋ ਮੈਨੂੰ ਨਹੀਂ ਸੀ ਨੌਲੇਜ, ਮੈਂ ਉਹ ਵੀ ਲਈ ਹੋਈ ਹੈ। ਬਾਕੀ ਮੈਂ ਆਪਣੇ ਜੰਡਿਆਲੇ ਗੁਰੂ ਵਿੱਚ ਸਰ ਦੇ ਸਰ ਦਾ ਆਉਣ ਦਾ ਬਹੁਤ ਸਤਿਕਾਰ ਕਰਦੀ ਹਾਂ, ਧੰਨਵਾਦ ਕਰਦੀ ਹਾਂ ਔਰ ਇਹਦੇ ਵਿੱਚ ਅਸੀਂ ਕਾਫੀ ਬੈਨੀਫਿਟ ਲੈ ਚੁੱਕੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਆਓ ਗੱਲਬਾਤ ਕਰੀਏ ਮੈਡਮ ਤੇ ਜਾਰੀ ਰੱਖੀ। ਮੈਡਮ, ਸਤਿ ਸ਼੍ਰੀ ਅਕਾਲ ਜੀ। ਆਪਣਾ ਨਾਮ ਦੱਸਿਆ ਜਾਵੇ, ਟੈਲੀਫੋਨ ਨੰਬਰ ਦੱਸਿਆ ਦੱਸਿਆ ਜਾਵੇ ਜੀ।
ਸਰ ਹਾਂਜੀ ਸਰ, ਮੇਰਾ ਨਾਮ ਬਲਵਿੰਦਰ ਕੌਰ ਹੈ ਔਰ ਮੈਂ ਜੰਡਿਆਲੇ ਗੁਰੂ ਹਲਕਾ ਤੋਂ ਬੋਲਦੀ ਹਾਂ ਅਤੇ ਮੇਰਾ ਟੈਲੀਫੋਨ ਨੰਬਰ ਹੈ ਚੁਰਾਸੀ ਸਤਾਈ ਚੁਤਾਲੀ ਬਿਆਸੀ ਸੱਠ ਔਰ ਮੈਂ ਇਹ ਕੰਪਨੀ ਵਿੱਚ ਕੰਮ ਕਰਦੀ ਹਾਂ ਔਰ ਮੇਰੇ ਨਾਲ ਆਓ ਸਾਰੇ ਆਪਾਂ ਜੁੜ ਕੇ ਸਿਹਤ ਨੂੰ ਠੀਕ ਕਰੀਏ ਔਰ ਆਪਣਾ ਦੇਸ਼ ਖੁਸ਼ਹਾਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਸੰਦੇਸ਼ ਦੇਣਾ ਚਾਹੁੰਦੇ ਜਨਤਾ ਨੂੰ ਜੀ ਤੁਸੀਂ?
ਜਨਤਾ ਨੂੰ ਮੈਂ ਇਹ ਸੰਦੇਸ਼ ਦੇ ਦੇਣਾ ਚਾਹੁੰਦੀ ਹਾਂ ਕਿ ਆਪਣੇ ਆਪ ਦੀ ਕੇਅਰ ਕਰੋ, ਆਪਣਾ ਧਿਆਨ ਕਰੋ। ਦੇਖੋ, ਬਹੁਤ ਸਾਰੇ ਅਟੈਕ ਹੋ ਰਹੇ ਆ, ਕੈਮੀਕਲ ਸਾਡੇ ਅੰਦਰ ਬਹੁਤ ਜਾ ਰਿਹਾ ਵਾ ਸਬਜ਼ੀਆਂ ਰਾਹੀਂ ਔਰ ਹਰ ਜੋ ਵੀ ਅਸੀਂ ਖਾਂਦੇ ਪੀਂਦੇ ਹਾਂ, ਸਾਡੇ ਅੰਦਰ ਕੈਮੀਕਲ ਔਰ ਬਿਮਾਰੀਆਂ ਜਾ ਰਹੀਆਂ ਵਾ। ਅਸੀਂ ਆਪਣਾ ਜਿੰਨਾ ਵੀ ਧਿਆਨ ਰੱਖਾਂਗੇ, ਤੰਦਰੁਸਤ ਰਵਾਂਗੇ, ਲੰਮੇ ਸਮੇਂ ਤੱਕ ਜੀਵਾਂਗੇ, ਆਪਣੇ ਬੱਚਿਆਂ 'ਚ ਰਵਾਂਗੇ, ਆਪਣੇ ਦੇਸ਼ ਨੂੰ ਖੁਸ਼ਹਾਲ ਕਰੀਏ ਔਰ ਖੁਦ ਠੀਕ ਰਹੀਏ ਔਰ ਆਪਣੇ ਦੇਸ਼ ਨੂੰ ਠੀਕ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਡਾਕਟਰ ਵਿਸ਼ੂ ਜੀ, ਕੰਪਨੀ ਦੀ ਜੋ ਅੱਜ ਮੀਟਿੰਗ ਜੰਡਿਆਲਾ ਤੇਜ਼ ਗ੍ਰੈਂਡ ਜੰਡਿਆਲਾ ਵਿਖੇ ਮੀਟਿੰਗ ਹੋਈ ਆ। ਆਓ ਪਬਲਿਕ ਨੂੰ ਧੰਨਵਾਦ ਕਰਦੇ ਹੋਏ ਅਤੇ ਸਮੂਹ ਸੰਗਤਾਂ ਨੂੰ, ਦੇਵ ਦੇ ਸੰਗਤਾਂ ਨੂੰ ਸਤਿ ਸ੍ਰੀ ਅਕਾਲ ਬੁਲਾਉਂਦੇ ਹੋਏ।
ਵਾਹਿਗੁਰੂ ਜੀ ਦਾ ਖਾ- ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਵ ਦੇ ਸੰਗਤਾਂ ਨੂੰ ਸਤਿ ਸ੍ਰੀ ਅਕਾਲ ਬੁਲਾਓ ਜੀ ਤੁਸੀਂ ਦੇ ਜਿਹੜੇ ਤੁਸੀਂ ਅੱਜ ਜੁੜੇ ਹੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। Avtar Singh Madhu YouTube channel ਦੇ ਇਸ ਵੇਲੇ ਆਈਆਂ ਸੰਗਤਾਂ ਦਾ ਧੰਨਵਾਦ ਕਰਦੇ ਹੋਏ, ਜੋ ਇਹ ਕੰਪਨੀ ਦੇ ਮੈਨੇਜਰ ਸਾਹਿਬ ਆਏ ਆ, ਮੈਨੇਜਰ ਸਾਹਿਬ ਜਾਂ ਡਾਕਟਰ ਸਾਹਿਬ ਆਏ, ਉਹਨਾਂ ਦਾ ਬਹੁਤ ਧੰਨਵਾਦ। ਅਵਤਾਰ ਸਿੰਘ ਮਾਧੋਪੁਰੀ ਵੱਲੋਂ YouTube ਤੇ ਦੇਵ ਦੇ ਸੰਗਤਾਂ ਦਾ ਧੰਨਵਾਦ ਜਿਹੜੇ ਇਸ ਵੇਲੇ ਜੁੜੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।